ਵਿਧਾਨ ਸਭਾ ਹਲਕਾ ਰਾਜਾਸਾਂਸੀ ਤੋਂ ਅਕਾਲੀ ਦਲ ਵੱਲੋਂ ਵੀਰ ਸਿੰਘ ਲੋਪੋਕੇ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਉਹਨਾਂ ਦਾ ਮੁੱਖ ਮੁਕਾਬਲਾ ਕਿਹੜੀ ਪਾਰਟੀ ਦੇ ਨਾਲ, ਕਿਉਂਕਿ ਇਸ ਵਾਰ ਇੱਕ ਨਵੀਂ ਪਾਰਟੀ ਵੀ ਪੰਜਾਬ ਦੇ ਵਿੱਚ ਚੋਣ ਲੜਨ ਜਾ ਰਹੀ ਹੈ ਪਹਿਲੀ ਵਾਰੀ। ਕੀ ਲੱਗਦਾ ਕਿ ਕੀ ਤੁਹਾਡਾ ਮੁਕਾਬਲਾ ਤੁਹਾਡੇ ਪੁਰਾਣੇ ਸਿਆਸੀ ਵਿਰੋਧੀ ਦੇ ਨਾਲ ਹੈ ਜਾਂ ਫਿਰ ਜੋ ਨਵੀਂ ਪਾਰਟੀ ਮੈਦਾਨ 'ਚ ਆਈ ਹੈ ਉਸ ਦੇ ਨਾਲ?
ਮੇਰਾ ਮੁਕਾਬਲਾ ਕਾਂਗਰਸ ਪਾਰਟੀ ਨਾਲ ਹੀ ਆ, ਕਿਉਂਕਿ ਦੂਜੀ ਪਾਰਟੀ ਜਿਹੜੀ ਆ ਨਵੀਂ ਆਈ ਆ, ਨੁਕਸਾਨ ਜ਼ਰੂਰ ਉਹ ਕਾਂਗਰਸ ਪਾਰਟੀ ਦਾ ਕਰੂਗੀ, ਜਿਹਦੇ ਨਾਲ ਸਾਨੂੰ ਬੜ੍ਹਤ ਮਿਲੂਗੀ। ਔਰ ਜੋ ਸਾਡੇ ਮੁੱਦੇ ਨੇ ਡਿਵੈਲਪਮੈਂਟ ਦੇ, ਜੋ ਅਸੀਂ ਪੰਜ ਸਾਲ ਪਿੱਛੇ ਕੀਤੇ ਨੇ, ਲੋਕਾਂ ਨੂੰ ਉਹ 'ਤੇ ਵਿਸ਼ਵਾਸ ਆ ਕਿ ਜੋ ਇਹਨਾਂ ਅਗਾਂਹ ਗੱਲ ਕੀਤੀ ਆ ਉਹ 'ਤੇ ਨਾ ਪਹਿਰਾ ਦੇਣਾ। ਹੋਰ ਵੀ ਅਸੀਂ ਜਿਹੜੇ ਨਵੀਆਂ ਚੀਜ਼ਾਂ ਲੈ ਕੇ ਆਏ ਆ, ਜਿੱਦਾਂ ਲੜਕੀਆਂ ਦੀ ਸ਼ਗਨ ਸਕੀਮ ਲੈ ਕੇ ਆਏ ਆ, ਪੰਦਰਾਂ ਹਜ਼ਾਰ ਤੋਂ ਇਕਵੰਜਾ ਹਜ਼ਾਰ ਕਰਤੀ ਆ, ਬੁਢੇਪੇ ਪੈਨਸ਼ਨਾਂ ਪੰਜ ਸੌ ਤੋਂ ਦੋ ਹਜ਼ਾਰ ਕਰਤੀ ਆ, ਨਿੱਕੇ ਜ਼ਿਮੀਂਦਾਰ ਦਾ ਕਰਜ਼ਾ ਮਾਫ ਕਰਨ ਦੀ ਗੱਲ ਕੀਤੀ ਆ, ਨਿੱਕੇ ਜ਼ਿਮੀਂਦਾਰ ਨੂੰ ਸ਼ਗਨ ਸਕੀਮ ਦੇਣ ਦੀ ਗੱਲ ਕੀਤੀ ਆ। ਇਹ ਸਾਰੇ ਮੁੱਦੇ ਜਿਹੜੇ ਨੇ ਲੋਕਾਂ ਦੇ ਮੰਨਣ 'ਚ ਵੀ ਆਉਂਦੇ ਨੇ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਲੋਕ ਰੱਬ ਦੇ ਨਾਂ ਇਤਬਾਰ ਕਰਦੇ ਨੇ। ਤੇ ਸਾਡੇ ਡਿਪਟੀ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਜੋ ਕਹਿੰਦੇ ਨੇ ਉਹ ਕਰਕੇ ਵਿਖਾਉਂਦੇ ਨੇ। ਇਸ ਗੱਲ ਨੂੰ ਸਾਡੇ ਆਪੋਜੀਸ਼ਨ ਦੇ ਜੋ ਅਮਰਿੰਦਰ ਸਿੰਘ ਆ, ਉਹਨੇ ਆਪ ਮੰਨਿਆ ਕਿ ਜੋ ਸੁਖਬੀਰ ਜੀ ਕਹਿੰਦੇ ਆ ਉਹ ਕਰ ਦਿੰਦੇ ਨੇ। ਇਸ ਕਰਕੇ ਜਿਹੜੀ ਜਿੱਤ ਆ ਆਪਣੇ ਪੰਜਾਬ ਦੀ ਵੀ ਤੇ ਇਸ ਹਲਕੇ ਦੀ ਬਹੁਤ ਤਗੜੀ ਲੀਡ ਨਾਲ ਜਿਹੜੀ ਆ ਉਹ ਜਿੱਤ ਕਰਾਂਗੇ।
ਆਮ ਆਦਮੀ ਪਾਰਟੀ ਤੇ ਕਾਂਗਰਸ ਇੱਕ ਵੱਡਾ ਮੁੱਦਾ ਲੈ ਕੇ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦੀ ਤਿਆਰੀ 'ਚ। ਉਹਨਾਂ ਦਾ ਕਹਿਣਾ ਕਿ ਨਸ਼ਾ ਜਿਸ ਦੇ ਕਰਕੇ ਪੰਜਾਬ ਦੀ ਨੌਜਵਾਨੀ ਬਰਬਾਦ ਹੋਈ। ਤੁਸੀਂ ਵੀ ਸਰਹੱਦੀ ਖੇਤਰ ਦੇ ਵਿੱਚ ਰਹਿੰਦੇ ਹੋ, ਉਸੇ ਇਲਾਕੇ ਤੋਂ ਤੁਸੀਂ ਚੋਣ ਲੜ ਰਹੇ ਹੋ, ਤਾਂ ਤੁਹਾਨੂੰ ਲੱਗਦਾ ਕਿ ਨਸ਼ਾ ਇੱਕ ਵੱਡੀ ਸਮੱਸਿਆ ਬਾਰਡਰ ਦੇ ਇਲਾਕਿਆਂ ਦੇ ਵਿੱਚ?
ਨਸ਼ਾ ਜ਼ਰੂਰ ਬਾਰਡਰ ਤੇ ਆਉਂਦਾ, ਪਰ ਬਾਰਡਰ ਦੇ ਇੱਥੇ ਖਲੋਂਦਾ ਨਹੀਂ ਹੈ, ਉਹ ਲਾਂਭੇ ਚਲ ਜਾਂਦਾ ਹੈ। ਪਰ ਮੈਂ ਆਪ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਕਿ ਜਿਹੜੇ ਤੇਰੇ ਨਾਲ ਪ੍ਰਚਾਰ ਕਰਨ ਰਹੇ ਨੇ, ਜਿਹੜੇ ਨਾਲ ਤੁਰੇ ਫਿਰਦੇ ਨੇ, ਕਦੇ ਉਹਨਾਂ ਦੇ ਪਰਿਵਾਰ ਦਾ ਆਪਣੀ ਪੀੜ੍ਹੀ ਥੱਲੇ ਸੋਟੀ ਮਾਰ ਕੇ ਵੇਖਣ ਵੀ ਉਹ ਕਿਹੜਾ ਧੰਦਾ ਕਰਦੇ ਨੇ ਤੇ ਕੀ ਕਰਦੇ ਨੇ। ਕਿਉਂਕਿ ਸਾਡੀ ਜਿਹੜੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਦੀ, ਭਾਰਤੀ ਜਨਤਾ ਪਾਰਟੀ ਦੀ, ਇਹ ਨਸ਼ਾ ਤੋਂ ਮੁਕਤ ਕਰਨ ਵਾਸਤੇ ਨੌਜਵਾਨਾਂ ਦੇ ਜਿੰਮਾਂ ਦੇ ਕਮਰੇ, ਜਿੰਮ, ਫੁੱਟਬਾਲ ਦੀਆਂ ਕਿੱਟਾਂ, ਅਸੀਂ ਉਹਨਾਂ ਦਾ ਰੁਝਾਨ ਜਿਹੜਾ ਹੈ ਨੌਜਵਾਨਾਂ ਦਾ ਬਦਲਦਾ ਹੈ। ਕਬੱਡੀ ਖਿਡਾ ਰਹੇ ਹਾਂ, ਹੋਰ ਜਿਹੜੀਆਂ ਗੇਮਾਂ ਨੇ ਉਹ ਕਰਵਾ ਰਹੇ ਹਾਂ। ਬਿਲਕੁਲ ਅਸੀਂ ਨਸ਼ੇ ਦੇ ਉਲਟੇ ਹਾਂ ਔਰ ਡਟ ਕੇ ਨਸ਼ੇ ਦੇ ਵਿਰੁੱਧ ਹਾਂ।
ਤੁਹਾਡੇ ਤੋਂ ਇਲਾਵਾ ਇਸ ਹਲਕੇ ਤੋਂ ਹੋਰ ਵੀ ਦਾਅਵੇਦਾਰ ਸਨ, ਉਹਨਾਂ ਨੂੰ ਟਿਕਟ ਨਹੀਂ ਮਿਲੀ, ਤੁਹਾਨੂੰ ਚੁਣਿਆ ਗਿਆ ਪਾਰਟੀ ਵੱਲੋਂ। ਕੀ ਲੱਗਦਾ ਕਿ ਉਹ ਉਹ ਜੋ ਵਿਰੋਧੀ ਨੇ ਅੰਦਰ ਖਾਤੇ ਤੁਹਾਨੂੰ ਕੋਈ ਨੁਕਸਾਨ ਪਹੁੰਚਾ ਸਕਦੇ?
ਨਹੀਂ, ਮੇਰਾ ਕੋਈ ਨੁਕਸਾਨ ਨਹੀਂ ਪਹੁੰਚਾਉਂਦੇ, ਕਿਉਂਕਿ ਟਿਕਟ ਕੋਈ ਵੀ ਮੰਗਦਾ ਨਹੀਂ ਸੀ, ਨਾ ਕਿਸੇ ਨੂੰ ਮਿਲਣੀ ਸੀ। ਮੈਨੂੰ ਤਾਂ ਇੱਕ ਸਾਲ ਪਹਿਲਾਂ ਹੀ ਪਾਰਟੀ ਨੇ ਕਹਿ ਦਿੱਤਾ ਸੀ ਇਲੈਕਸ਼ਨ ਲੜਨ ਵਾਸਤੇ, ਔਰ ਛੇ ਦਿਨ ਬਾਦਲ ਸਾਹਿਬ ਛੇ ਮਹੀਨੇ 'ਚ ਲਾ ਕੇ ਗਏ ਨੇ ਤੇ ਪਾਰਟੀ ਨੇ ਹੋਰ ਕਿਸੇ ਨੂੰ ਕੈਂਡੀਡੇਟ ਬਣਾਉਣਾ ਸੀ, ਕੈਂਡੀਡੇਟ ਤੇ ਮੈਂ ਹੀ ਆ। ਆਹ ਪੰਜਵੀਂ ਵਾਰ ਮੈਨੂੰ ਪਾਰਟੀ ਨੇ ਟਿਕਟ ਦਿੱਤੀ ਆ। ਇਸ ਕਰਕੇ ਪਾਰਟੀ ਤੇ ਮੇਰੇ ਤੇ ਭਰੋਸਾ ਹੈ ਤੇ ਮੈਨੂੰ ਪਾਰਟੀ ਤੇ ਭਰੋਸਾ ਹੈ।
ਆਮ ਆਦਮੀ ਪਾਰਟੀ ਬਾਰ-ਬਾਰ ਹਰ ਸਟੇਜ ਤੋਂ ਇਹੀ ਦਾਅਵੇ ਕਰਦੀ ਹੈ ਕਿ ਅਗਲੀ ਵਾਰ ਜਿਹੜੀ ਸਰਕਾਰ ਆਏਗੀ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਆਏਗੀ, ਕਿਉਂਕਿ ਕਾਂਗਰਸ ਅਤੇ ਅਕਾਲੀ ਆਪਸ ਦੇ ਵਿੱਚ ਫਰੈਂਡਲੀ ਮੈਚ ਖੇਡਦੇ ਨੇ। ਇਸ ਹਲਕੇ ਦੀ ਜੇ ਗੱਲ ਕਰੀਏ, ਕਿਉਂਕਿ ਉਹ ਲਗਾਤਾਰ ਐਮਐਲਏ ਰਹੇ ਨੇ ਸੁਖਵਿੰਦਰ ਸਿੰਘ ਜੀ ਸਰਕਾਰੀਆ, ਕੀ ਤੁਹਾਡੇ 'ਚ ਕਦੇ ਕੋਈ ਫਰੈਂਡਲੀ ਮੈਚ ਵਾਲੀ ਗੱਲ ਹੋਈ?
ਜੇ ਫਰੈਂਡਲੀ ਮੈਚ ਵਾਲਾ ਹੋਵੇ ਤੇ ਫਿਰ ਇਹਦੇ ਕਰਾਂ ਉਹ ਉਹਦੇ ਮੈਚ ਮੈਂ ਆਵਾਂ। ਜੋ ਫਰੈਂਡਲੀ ਮੈਚ ਨਹੀਂ, ਇਹ ਤੇ ਪਬਲਿਕ ਦਾ ਗੱਲ ਆ। ਪਬਲਿਕ ਦੇ ਅੱਗੇ ਅਸੀਂ ਸਿਰ ਝੁਕਾਉਣੇ ਆ, ਕਿਉਂਕਿ ਕਈ ਗਲਤੀਆਂ ਐਸੀਆਂ ਹੋ ਜਾਂਦੀਆਂ ਨੇ ਸਾਡੇ ਆਪਣੇ ਬੰਦਿਆਂ ਕੋਈ, ਇਸ ਕਰਕੇ ਥੋੜ੍ਹਾ ਜਿਹੀ ਗੱਲ ਪਈ ਆ। ਬਾਕੀ ਜੋ ਆਪ ਪਾਰਟੀ ਆ, ਇਹ ਵੀਰੋ ਆਪ ਦੀ ਜੜ੍ਹ ਹੀ ਹੈ ਨਹੀਂ। ਜਿਹੜਾ ਦਰਖਤ ਬਿਨਾਂ ਜੜ੍ਹ ਤੋਂ ਹੋਵੇ ਉਹ ਕਿੰਨਾ ਚਿਰ ਖਲੋ ਰਹੂਗਾ? ਜੜ੍ਹ ਤੋਂ ਬਗੈਰ ਬੂਟਾ ਜਿਹੜਾ ਹੈ ਫਲ ਨਹੀਂ ਦਿੰਦਾ। ਇਸ ਵਾਸਤੇ ਮੈਂ ਕਹੂੰਗਾ ਕਿ ਉਹ ਆਪ ਪਾਰਟੀ ਅੱਜ ਹੈ ਨਹੀਂ, ਭਲਕੇ ਹੈ ਨਹੀਂ। ਜਿਸ ਤਰ੍ਹਾਂ ਬਰਸਾਤੀ ਡੱਡੂ ਆਉਂਦੇ ਨੇ, ਗਲਾਂ ਗਲਾਂ ਕਰਕੇ ਚੱਲ ਜਾਂਦੇ ਨੇ, ਜਿੱਦਾਂ ਬਰਸਾਤ ਮੁੱਕ ਜਾਂਦੀ ਆ ਉਸ ਤਰ੍ਹਾਂ ਗਲਾਂ ਗਲਾਂ ਵੀ ਮੁੱਕ ਜਾਂਦੀ ਆ। ਇਹ ਪਾਰਟੀਆਂ ਜਿਹੜੀਆਂ ਆਈਆਂ ਨੇ ਇਹ ਥੋੜ੍ਹੇ ਚਿਰ ਵਾਸਤੇ ਨੇ। ਸੋ ਇਸ ਵਾਸਤੇ ਮੈਂ ਕਹਿੰਦਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਜੋ ਸੋਚ ਹੈ, ਲੋਕ ਉਹ 'ਤੇ ਪਹਿਰਾ ਦਿੰਦੇ ਨੇ ਤੇ ਸਾਨੂੰ ਪੂਰਨ ਆਸ ਹੈ ਕਿ ਸਾਡੇ ਜੋ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਡਿਪਟੀ ਮੁੱਖ ਮੰਤਰੀ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ, ਜੋ ਉਹ ਕਹਿੰਦੇ ਨੇ ਉਹ ਕਰਕੇ ਵਿਖਾਉਂਦੇ ਨੇ, ਲੋਕਾਂ ਨੂੰ ਭਰੋਸਾ ਬਣ ਗਿਆ। ਇਸ ਵਾਸਤੇ ਸਰਕਾਰ ਜਿਹੜੀ ਸਾਡੀ ਉਹ ਯਕੀਨੀ ਆ। ਦੂਜੇ ਜਿਹੜੇ ਨੇ ਉਹ ਵੀ ਲੜਨਾ ਤਾਂ ਹੈਗਾ ਹੀ ਆ, ਪਰ ਸਾਡਾ ਕੋਈ ਮੁਕਾਬਲਾ ਨਹੀਂ ਕਿਸੇ ਨਾਲ, ਅਸੀਂ ਪੂਰੀ ਤਰ੍ਹਾਂ ਜਿੱਤਾਂਗੇ।
ਆਖਰੀ ਸਵਾਲ, ਤੁਸੀਂ ਲੋਕਾਂ ਦੇ ਵਿੱਚ ਵੋਟ ਮੰਗਣ ਲਈ ਜਾ ਰਹੇ ਹੋ, ਹਲਕੇ ਦੇ ਲੋਕਾਂ ਨੂੰ ਕੀ ਕਹੋਗੇ, ਕਿਉਂ ਉਹ ਤੁਹਾਨੂੰ ਵੋਟ ਦੇਣ, ਕੀ ਮੁੱਖ ਮੁੱਦੇ ਨੇ ਜੋ ਤੁਸੀਂ ਸਰਕਾਰ ਬਣਨ ਤੋਂ ਬਾਅਦ ਉਹਨਾਂ ਦੇ ਹੱਲ ਕਰੋਗੇ?
ਮੇਰਾ ਮੁੱਖ ਮੁੱਦਾ, ਭਾਵੇਂ ਉਹਨਾਂ ਮੈਨੂੰ ਸੇਵਾ ਨਹੀਂ ਸੀ ਦਿੱਤੀ, ਮੈਂ ਪੰਜ ਸਾਲ ਉਹਨਾਂ ਦੇ ਦੁੱਖ 'ਚ, ਉਹਨਾਂ ਦੇ ਸੁੱਖ 'ਚ, ਹਰ ਘੜੀ ਹਰ ਪਲ ਔਰ ਚੌਵੀ ਘੰਟੇ ਤਿੰਨ ਸੌ ਪੈਂਹਠ ਦਿਨ ਸਾਲ ਦੇ ਮੈਂ ਪਿੰਡ 'ਚ ਰਿਹਾ, ਮੇਰੇ ਨਾਲ ਮੇਲ ਮਿਲਾਪ ਰਿਹਾ। ਅੱਜ ਮੈਂ ਉਹਨਾਂ ਨੂੰ ਇਹੋ ਬੇਨਤੀ ਕਰਦਾ ਕਿ ਮੈਂ ਪੰਜ ਸਾਲ ਤੁਹਾਡੀ ਸੇਵਾ ਕੀਤੀ ਆ, ਤੁਸੀਂ ਪੰਜ ਸਾਲ ਮੇਥੋਂ ਮੰਗਿਆ, ਮੈਂ ਤੁਹਾਨੂੰ ਦਿੱਤਾ ਪਾਰਟੀ ਤੋਂ ਲੈ ਕੇ। ਅੱਜ ਮੇਰੀ ਵਾਰੀ ਆਈ ਆ ਕਿ ਮੈਨੂੰ ਤੁਸੀਂ ਚਾਰ ਫਰਵਰੀ ਜਿਹੜੀ ਵੋਟ ਆ, ਚੋਣ ਨਿਸ਼ਾਨ ਤੱਕੜੀ ਦਾ ਬਟਨ ਨੱਪ ਕੇ ਪਾਓ ਔਰ ਪੂਰਨ ਮੈਨੂੰ ਭਰੋਸਾ ਹੋਇਆ।
ਇੱਕ ਇੱਥੇ ਹੋਰ ਸਵਾਲ ਖੜਾ ਹੁੰਦਾ, ਕਿਉਂਕਿ ਜਦੋਂ ਐਮਪੀ ਬਣੇ ਸੀ ਨਵਜੋਤ ਸਿੰਘ ਸਿੱਧੂ ਤਾਂ ਤੁਸੀਂ ਵੀ ਆਪਣੇ ਹਲਕੇ ਦੇ ਵਿੱਚ ਉਹਨਾਂ ਨੂੰ ਜਿਤਾਉਣ ਲਈ ਪੂਰੀ ਮਿਹਨਤ ਕੀਤੀ, ਪਰ ਅੱਜ ਉਹਨਾਂ ਨੇ ਕਾਂਗਰਸ ਦਾ ਹੱਥ ਫੜ ਲਿਆ। ਤੁਹਾਨੂੰ ਲੱਗਦਾ ਕਿ ਉਹਨਾਂ ਦਾ ਕੋਈ ਤੁਹਾਡੀਆਂ ਸੀਟਾਂ ਤੇ ਨੁਕਸਾਨ ਹੋ ਸਕਦਾ ਕਾਂਗਰਸ ਦੇ ਵਿੱਚ ਜਾਣ ਨਾਲ?
ਉਹਦੇ ਜਾਣ ਨਾਲ ਸਾਡਾ ਕੋਈ ਨੁਕਸਾਨ ਨਹੀਂ, ਕਿਉਂਕਿ ਉਹਨੂੰ ਲੋਕ ਜ਼ਿਆਦਾ ਜਾਣਦੇ ਨੇ। ਜਿੰਨਾ ਗਪੌੜ ਉਹ ਮਾਰ ਸਕਦਾ। ਮੇਰੇ ਨਾਲ ਸਟੇਜ 'ਤੇ ਉਹ ਇਲੈਕਸ਼ਨ ਲੜਦਾ ਰਿਹਾ, ਮੈਂ ਉਹਨੂੰ ਕਹਿੰਦਾ ਹੁੰਦਾ ਸਾਂ ਵੀ ਕਾਕਾ ਇਹ ਜਿੰਨਾ ਤੂੰ ਗਪੌੜ ਮਾਰਦਾ ਇਹ ਪੂਰਾ ਨਹੀਂ ਹੋਣਾ ਤੇ ਇਹਦਾ ਮੈਂ ਗਾਂਹ ਇਲੈਕਸ਼ਨ ਲੜਨੀ ਆ, ਮੇਰੇ 'ਤੇ ਅਸਰ ਪਊਗਾ। ਮੈਂ ਤਾਂ ਉਹਨੂੰ ਗਪੌੜ ਗਿਣੂਗਾ, ਜਿੱਦਾਂ ਉਹਦੀ ਘਰ ਦੀ ਜਾਂਦੀ ਨਾ ਵੀ ਸੁਖਬੀਰ ਕੋ ਗਪੌੜ ਆ, ਪਰ ਉਹ ਗਪੌੜ ਨੇ ਸਾਰਾ ਪਰਿਵਾਰ ਹੀ ਗਪੌੜ ਨੇ। ਆਹ ਵੇਖੋ ਕਿੱਦਾਂ ਦੇ ਡਸਰ ਬਸਰ ਹੋਣ। ਫਿਰ ਪਹਿਲਾਂ ਤੇ ਬੀਬੀ ਸੋਨੀਆ ਦੁਆਲੇ ਹੋਇਆ ਸੀ, ਰਾਹੁਲ ਗਾਂਧੀ ਦੇ ਦੁਆਲੇ, ਅੱਜ ਉਹਦੇ ਕੁੱਛ ਚੜ੍ਹ ਕੇ ਦੂਜੇ ਬੰਨੇ ਕਰਦਾ। ਜਿਸ ਬੰਦੇ ਦਾ ਸਟੈਂਡ ਹੀ ਕੋਈ ਨਹੀਂ ਹੈਗਾ। ਆਪਾਂ ਇੱਕ ਬੀਬੀ ਆਂਦੀ ਹੈ ਨਾ ਤੇ ਸੁਖਬੀਰ ਨੂੰ ਵੀ ਕਹਿੰਦੀ ਆ ਵੀ ਇਹਨੂੰ ਸਟੈਂਡ ਦੇ, ਕੋਈ ਨਾ ਕੋਈ ਕਿ ਸਟੈਂਡ ਤੇ ਖਲੋ ਜੇ। ਇਸ ਵਾਸਤੇ ਉਹਦਾ ਕੋਈ ਅਸਰ ਨਹੀਂ, ਸਾਡੇ ਇੱਕ ਪੈਸੇ ਦਾ ਵੀ ਅਸਰ ਨਹੀਂ। ਸੋ ਚੰਗਾ ਹੋਇਆ ਕਿ ਲਾਂਭੇ ਹੋ ਗਿਆ।
ਧੰਨਵਾਦ। ਇਹ ਹਨ ਵੀਰ ਸਿੰਘ ਲੋਪੋਕੇ। ਇਹਨਾਂ ਦਾ ਕਹਿਣਾ ਕਿ ਵਿਕਾਸ ਦੇ ਮੁੱਦੇ ਨੂੰ ਲੈ ਕੇ ਉਹ ਇੱਕ ਵਾਰ ਫਿਰ ਲੋਕਾਂ ਦੀ ਕਚਹਿਰੀ ਦੇ ਵਿੱਚ ਜਾ ਕੇ ਵੋਟ ਮੰਗਣਗੇ। ਔਰ ਜੇਕਰ ਅਸੀਂ ਮੁੱਖ ਮੁਕਾਬਲੇ ਦੀ ਗੱਲ ਕਰੀਏ ਤਾਂ ਇਹਨਾਂ ਦੇ ਮੁਤਾਬਿਕ ਇਹਨਾਂ ਦਾ ਮੁੱਖ ਮੁਕਾਬਲਾ ਕਾਂਗਰਸ ਦੇ ਨਾਲ ਹੈ। ਇਹਨਾਂ ਦੇ ਦਾ ਇਹ ਵੀ ਕਹਿਣਾ ਕਿ ਆਮ ਆਦਮੀ ਪਾਰਟੀ ਭਾਵੇਂ ਵੱਡੇ ਵੱਡੇ ਦਾਅਵੇ ਤਾਂ ਜ਼ਰੂਰ ਕਰਦੀ ਹੈ, ਪਰ ਜ਼ਮੀਨੀ ਹਕੀਕਤ ਇਹ ਹੈ ਕਿ ਆਮ ਆਦਮੀ ਪਾਰਟੀ ਮੈਦਾਨ ਦੇ ਵਿੱਚ ਕਿਤੇ ਵੀ ਨਜ਼ਰ ਨਹੀਂ ਆ ਰਹੀ। ਪਰ ਇਹਨਾਂ ਦੀਆਂ ਗੱਲਾਂ ਦੇ ਵਿੱਚ ਜਾਂ ਦਾਅਵਿਆਂ 'ਚ ਕਿੰਨਾ ਦਮ ਹੈ, ਇਹ ਤਾਂ ਹੁਣ ਜਨਤਾ ਤੈਅ ਕਰੇਗੀ। ਕੈਮਰਾਮੈਨ ਹਰਜਿੰਦਰ ਸਿੰਘ ਦੇ ਨਾਲ ਰਾਜੀਵ ਸ਼ਰਮਾ, ABP Sanjha, Rajasansi.